ਬੇਬੁਨਿਆਦ ਆ, ਕੋਈ ਉਹਦੇ ਵਿੱਚ ਕੋਈ ਸਬੂਤ ਨਹੀਂ, ਉਹਦੇ ਕੋਲ ਕੋਈ ਐਵੀਡੈਂਸ ਨਹੀਂ। ਤੁਸੀਂ ਇੱਕ ਵੀ ਐਵੀਡੈਂਸ ਸਾਬਿਤ ਕਰ ਦਿਓ ਵੀ ਉਹਦੀ ਗੱਲ ਦੇ ਵਿੱਚ ਇਹ ਸੱਚਾਈ ਆ।
ਆਪਾਂ ਦੇਖੋ, ਅਸੀਂ ਅਸੀਂ
ਐਫਸੀਆਰਆਈ ਲਾਇਸੈਂਸ ਦੀ ਗੱਲ ਹੋ ਰਹੀ ਹੈ।
ਜੇ ਐਫਸੀਆਰਏ ਦੀ ਗੱਲ ਆ, ਉਹ ਅਪੋਸਟਲ ਜੀ ਕੋਲ ਐਫਸੀਆਰਏ ਹੈ। ਦੇਖੋ, ਐਫਸੀਆਰਏ ਤੋਂ ਵਿਦਆਊਟ ਨਹੀਂ, ਉਹਨਾਂ ਕੋਲ ਐਫਸੀਆਰਏ। ਸਭ ਤੋਂ ਪਹਿਲਾਂ ਮੈਡਮ ਦੇਖੀਏ, ਜਿਹੜਾ ਐਫਸੀਆਰਏ ਆ, ਐਫਸੀਆਰਏ ਐਫਸੀਆਰਏ ਉਹਨੂੰ ਕਿਸੇ ਗੱਲ ਦੀ ਨੌਲੇਜ ਨਹੀਂ ਹੈਗੀ। ਜਦੋਂ ਵੀ ਕੋਈ ਹੁੰਦਾ, ਜੇ ਬਾਹਰੋਂ ਕੋਈ ਫੰਡਿੰਗ ਆਉਂਦੀ ਆ, ਉਹ ਕਿਹੜੇ ਕੰਮਾਂ ਲਈ ਇਸਤੇਮਾਲ ਕੀਤੀ ਜਾਂਦੀ ਆ, ਉਹਦਾ ਬਕਾਇਦਾ ਇੱਕ ਜਿਹੜਾ ਹੋਮ ਮਿਨਿਸਟਰੀ ਦੇ ਅੰਦਰ ਜਿਹੜਾ ਇਹ ਸਾਰਾ ਬਕਾਇਦਾ ਸਾਡੇ ਜਿਹੜਾ ਉਹ ਉਹ ਸਾਰਾ ਬਕਾਇਦਾ ਉਹਦਾ ਰੱਖਿਆ ਜਾਂਦਾ, ਰਿਕਾਰਡ ਰੱਖਿਆ ਜਾਂਦਾ ਆ, ਉਹਦੀ ਆਡਿਟ ਰਿਪੋਰਟ ਵੀ ਹੁੰਦੀ ਆ। ਲੇਕਿਨ ਉਹ ਤਾਂ ਇਦਾਂ ਤਾਂ ਹੈ ਨਹੀਂ ਵੀ ਜੇ ਬਾਹਰੋਂ ਫੰਡਿੰਗ ਆਈ ਆ, ਉਹ ਬਾਹਰੋਂ ਫੰਡਿੰਗ ਕਿਸ ਜਗ੍ਹਾ ਤੇ ਇਸਤੇਮਾਲ ਕੀਤੀ ਗਈ ਆ। ਉਹ ਧਾਰਮਿਕ ਕੰਮਾਂ ਤੇ ਸਮਾਜਿਕ ਕੰਮਾਂ ਦੇ ਲਈ ਇਸਤੇਮਾਲ ਕੀਤੀ ਜਾਂਦੀ ਆ। ਜਾਂ ਤਾਂ ਉਹਦੀ ਗਲਤ ਗਤੀ- ਗਤੀਵਿਧੀਆਂ ਦੇ ਵਿੱਚ ਯੂਜ਼ ਕੀਤਾ ਜਾ ਰਿਹਾ ਪੈਸਾ, ਤਾਂ ਇਹ ਦੱਸੋ। ਜੇ ਕੋਈ ਪੈਸਾ ਕਿਸੇ ਸੰਸਥਾ ਨੂੰ ਆਉਂਦਾ ਆ ਤੇ ਉਹ ਗਲਤ ਗਤੀਵਿਧੀਆਂ ਦੇ ਵਿੱਚ ਇਸਤੇਮਾਲ ਕੀਤਾ, ਜਾਂ ਕੋਈ ਤੁਸੀਂ ਦੱਸੋ, ਜਾਂ Punjab ਦੀ ਅਮਨ ਸ਼ਾਂਤੀ ਭੰਗ ਕਰਨ ਲਈ ਉਹ ਪੈਸੇ ਦਾ ਮਿਸਯੂਜ਼ ਕੀਤਾ ਜਾ ਰਿਹਾ ਆ, ਜਾਂ ਮੰਨ ਲਓ ਕੋਈ ਇਹੋ ਜਿਹੀਆਂ ਗਤੀਆਂ ਗਤੀਵਿਧੀਆਂ ਕੀਤੀਆਂ ਜਾਂਦੀਆਂ ਜਿਹਦੇ ਨਾਲ ਵਾਕਿਆ ਹੀ ਜਿਹੜੇ ਦੇਸ਼ ਦੀ ਮਤਲਬ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਕੋਈ ਐਦਾਂ ਦਾ ਨੁਕਸਾਨ ਕੀਤਾ ਜਾ ਰਿਹਾ, ਉਹ ਤਾਂ ਲੋਕ ਭਲਾਈ ਦੇ ਕੰਮਾਂ ਦੇ ਲਈ ਹੀ ਉਹ ਪੈਸੇ ਦਾ ਇਸਤੇਮਾਲ ਕੀਤਾ ਜਾ ਰਿਹਾ ਆ।
ਉਹ ਕਹਿ ਰਹੇ ਮੈਂ ਲੀਗਲ ਵੇ ਦੇ ਵਿੱਚ ਸਵਾਲ ਪੁੱਛ ਰਿਹਾ।
ਤੁਸੀਂ ਮੈਨੂੰ ਦੱਸੋ।
ਜੀ, ਜਵਾਬ ਦਿਓ।
ਨਹੀਂ ਨਹੀਂ, ਲੀਗਲ ਵੇ ਦੇ ਵਿੱਚ ਤੁਸੀਂ ਦੱਸੋ, ਜੇ ਉਹਨਾਂ ਕੋਲ ਐਫਸੀਆਰਏ ਆਪਣਾ ਹੀ ਆ ਤੇ ਫਿਰ ਦੱਸੋ ਉਹ ਕਾਹਤੋਂ ਕਹਿ ਰਿਹਾ ਵੀ ਉਹਨਾਂ ਕੋਲ ਐਫਸੀਆਰਏ ਹੈ ਨਹੀਂ? ਪਹਿਲਾਂ ਉਹਨੂੰ ਪ੍ਰੋਪਰ ਜਾਣਕਾਰੀ ਲੈਣ ਦੀ ਲੋੜ ਆ, ਉਹਦੇ ਕੋਲ ਪ੍ਰੋਪਰ ਜਾਣਕਾਰੀ ਨਹੀਂ ਹੈਗੀ, ਮਤਲਬ ਅਧੂਰੀ ਜਾਣਕਾਰੀ ਲੈ ਕੇ ਉਹ ਸਮਾਜ ਨੂੰ ਗੁੰਮਰਾਹ ਕਰ ਰਿਹਾ ਹੈ।
ਤੁਹਾਨੂੰ ਸਵਾਲ ਹੈ ਸ਼ਾਨ ਜੀ, ਤੁਸੀਂ ਹਿੰਦੂ ਅ, ਨੇਤਾ ਹੋ, ਠੀਕ ਹੈ, ਸ਼ਿਵ ਸੈਨਾ ਨੇਤਾ ਹੋ, ਤੁਸੀਂ ਇਸ ਪੂਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ ਔਰ ਕੀ ਲੱਗਦਾ ਹੈ ਤੁਹਾਨੂੰ ਕਿ ਇਸ ਘਟਨਾਕ੍ਰਮ ਦੇ ਪਿੱਛੇ ਅਸਲੀ ਵਜ੍ਹਾ ਕੀ ਹੈ? ਕਿਉਂਕਿ ਅੱਜ ਤੁਸੀਂ ਇਹਨਾਂ ਦੇ ਨਾਲ ਬੈਠੇ ਹੋ, ਕਿਉਂਕਿ ਪਹਿਲਾਂ ਇਹਨਾਂ ਨੇ ਪੀਸੀ ਕੀਤੀ ਸੀਗੀ, ਉਦੋਂ ਇਹੀ ਸ਼ਬਦ ਸਾਰੇ ਬੈਠੇ ਹੋਏ ਸੀ, ਸਤਿਕਾਰਯੋਗ ਨੇ, ਪਰ ਕਈ ਧਰਮਾਂ ਤੇ ਬੋਲ ਵੀ ਗਏ ਸੀਗੇ, ਹਿੰਦੂ ਧਰਮ ਦੇ ਵੀ, ਸਿੱਖ ਧਰਮ ਦੇ ਵੀ, ਆਪਣੇ ਧਰਮ ਦੇ। ਉਹਨੂੰ ਲੈ ਕੇ ਕਿਵੇਂ?
ਪਹਿਲਾਂ ਤਾਂ ਸਾਰੇ ਪੱਤਰਕਾਰਾਂ ਨੂੰ ਆਇਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਸਾਰਾ ਧੰਨਵਾਦ ਕਰਦਾ ਕਿ ਸਾਰੇ ਸਾਡੇ ਪ੍ਰੈਸ ਵਾਲੇ ਵੀ ਇੱਥੇ ਇਕੱਠੇ ਹੋਏ ਆ। ਉਹਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਗੌਰਵ ਜੀ ਦਾ, ਜੋ ਮਾਈਨੋਰਟੀ ਦੇ ਚੇਅਰਮੈਨ ਨੇ। ਉਹਨਾਂ ਦੀ ਬਦੌਲਤ ਹੀ ਆਪਾਂ ਸਾਰੇ ਹੀ ਹਿੰਦੂ, ਸਿੱਖ, ਮੁਸਲਮਾਨ, ਈਸਾਈ ਭਰਾ ਸਾਰੇ ਇਕੱਠੇ ਹੋਏ ਆ, ਕਿਉਂਕਿ ਇਹ ਉਹਨਾਂ ਦਾ ਪਿਆਰ ਆ ਔਰ ਕਿਉਂਕਿ ਉਹ ਸਾਰੇ ਹੀ ਸਮਾਜ ਨੂੰ ਇਕੱਠਾ ਜੋੜ ਕੇ ਹਮੇਸ਼ਾ ਰੱਖਦੇ ਆ। ਉਹਨਾਂ ਦੀ ਬਦੌਲਤ ਅਸੀਂ ਸਾਰੇ ਅੱਜ ਇੱਥੇ ਪ੍ਰੈਸ ਕਾਨਫਰੰਸ ਇਕੱਠੇ ਹੋਏ ਆ। ਜਿੱਦਾਂ ਕਿ ਤੁਸੀਂ ਮੈਨੂੰ ਕਿਹਾ, ਸਾਨੂੰ ਬੇਸਿਕਲੀ ਕੀ ਆ ਕਿ ਅਸੀਂ ਇੱਥੇ ਜਿਹੜੇ ਸਾਰੇ ਧਰਮਾਂ ਨੂੰ ਇਕੱਠਾ ਕਰਨ ਲਈ ਇਕੱਠੇ ਹੋਏ ਆ ਕਿ ਸਾਰੇ ਧਰਮ, ਸਾਰੇ ਸਮਾਜ, ਹਰ ਬੰਦਾ ਆਪਣੇ ਧਰਮ ਦਾ ਕੱਟੜ ਆ, ਹਰ ਬੰਦਾ ਆਪਣੇ ਸਮਾਜ ਲਈ ਵਰਕ ਕਰ ਰਿਹਾ, ਸੋਸ਼ਲ ਵਰਕ ਕਰ ਰਿਹਾ। ਹਿੰਦੂ ਆਪਣੇ ਲਈ ਕਰ ਰਿਹਾ, ਸਿੱਖ ਆਪਣੇ ਲਈ ਕਰ ਰਿਹਾ, ਈਸਾਈ ਧਰਮ ਆਪਣੇ ਲਈ ਕਰ ਰਿਹਾ, ਮੁਸਲਿਮ ਧਰਮ ਆਪਣੇ ਲਈ ਕਰ ਰਿਹਾ। ਸਾਡਾ ਵਿਸ਼ਾ ਇਹ ਹੈ ਕਿ ਅਸੀਂ ਕਿਸੇ ਵੀ ਧਰਮ ਦੇ ਖਿਲਾਫ ਕੋਈ ਅਨਸਰ, ਕੋਈ ਵੀ ਸ਼ਰਾਰਤੀ ਅਨਸਰ ਕਹਿ ਲਓ, ਭਾਣੇ ਸਿੱਧੂ ਵਰਗਾ, ਜਾਂ ਕੋਈ ਵੀ ਕਹਿ ਲਓ ਕਿ ਜਿਹੜੇ ਆਏ ਦਿਨ ਪਬਲਿਸਿਟੀ ਲੈਣ ਲਈ, ਇੱਕ ਫ੍ਰੀ ਦੀ ਪਬਲਿਸਿਟੀ ਲੈਣ ਲਈ ਉਹ ਐਡੀ ਦੂਰੋਂ ਬਰਨਾਲੇ ਬਠਿੰਡੇ ਤੋਂ ਆ ਕੇ jalandhar ਦੇ ਵਿੱਚ ਪੁਤਲੇ ਫੂਕ ਰਿਹਾ। ਕੀ ਗੱਲ, ਉੱਥੇ ਪੁਤਲੇ ਨਹੀਂ ਫੂਕੇ ਜਾਂਦੇ ਸੀਗੇ? ਜਾਣ ਬੁੱਝ ਕੇ ਇਹ ਜਦੋਂ ਕੋਈ ਦਿਨ ਤਿਉਹਾਰ ਇਦਾਂ ਦੇ ਆਉਂਦੇ ਆ, ਉਹਨਾਂ ਦਿਨਾਂ ਤਿਉਹਾਰਾਂ ਦੇ ਵਿੱਚ, ਹਿੰਦੂ ਦਿਨਾਂ ਤਿਉਹਾਰਾਂ ਦੇ ਵਿੱਚ ਜਾਣ ਬੁੱਝ ਕੇ ਦੁਸ਼ਹਿਰੇ ਵਾਲੇ ਦਿਨ ਕਈ ਸ਼ਰਾਰਤੀ ਅਨਸਰਾਂ ਨੇ ਕਈ ਪੁਤਲੇ ਫੂਕੇ, ਇਹ ਵੀ ਤੁਹਾਨੂੰ ਤੁਹਾਡੀ ਨੌਲੇਜ ਹੋਣਾ। ਇਹ ਜਾਣ ਬੁੱਝ ਕੇ Punjab ਦੇ ਮਾਹੌਲ ਨੂੰ ਖਰਾਬ ਕਰਨ ਲਈ ਕੁਝ ਸ਼ਰਾਰਤੀ ਅਨਸਰ ਜਿਹੜੇ, ਅਸੀਂ ਚਾਹੁੰਦੇ ਹਾਂ ਵੀ ਇਹਨਾਂ ਸ਼ਰਾਰਤੀ ਅਨਸਰਾਂ ਦੇ ਉੱਤੇ ਐਨਐਸਏ ਲਾ ਕੇ ਇਹਨਾਂ ਨੂੰ ਉੱਥੇ ਹੀ ਭੇਜਿਆ ਜਾਵੇ ਜਿੱਥੇ ਕੋਈ ਇਹਨਾਂ ਨੂੰ ਪਾਣੀ ਵੀ ਨਾ ਨਸੀਬ ਹੋਵੇ, ਕਿਉਂਕਿ ਇਹੋ ਜਿਹੇ ਲੋਕ Punjab ਦਾ ਮਾਹੌਲ ਹਿੰਦੂ, ਸਿੱਖ, ਮੁਸਲਮਾਨ, ਈਸਾਈ ਭਾਈਚਾਰੇ ਦੇ ਵਿੱਚ ਜਾਣ ਬੁੱਝ ਕੇ ਦਰਾਰ ਪਾਉਂਦੇ ਨੇ ਔਰ Punjab ਦੇ ਵਿੱਚ Punjab ਦੇ ਮਾਹੌਲ ਨੂੰ ਖਰਾਬ ਕਰਨ ਲਈ ਕੋਈ ਵੀ ਜਿਹੜੀ ਇਹ ਟਾਈਮ ਨਹੀਂ ਛੱਡਦੇ। ਕਿ ਮੈਂ ਅੱਜ ਅਸੀਂ ਸਾਰੇ ਹੀ ਸਾਰੇ ਧਰਮ ਇੱਕ ਮੰਚ ਤੇ ਇਕੱਠੇ ਹੋਏ ਆ ਔਰ ਮੈਂ ਸਾਰੇ ਧਰਮਾਂ ਨੂੰ ਇੱਕੋ ਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਸਮਾਜ ਲਈ ਕੱਟੜ ਰਹੋ, ਆਪਣੇ ਧਰਮ ਲਈ ਕੱਟੜ ਰਹੋ, ਪਰ ਕਿਸੇ ਵੀ ਧਰਮ ਦੇ ਖਿਲਾਫ ਕੋਈ ਵੀ ਇਹੋ ਜਿਹੀ ਟਿੱਪਣੀ ਨਾ ਕਰੋ ਤਾਂ ਕਿ ਉਸ ਧਰਮ ਨੂੰ ਇਸ ਚੀਜ਼ ਦਾ ਬੁਰਾ ਲੱਗੇ ਤੇ ਉਹ ਉਹਦੇ ਧਰਮ ਦੇ ਖਿਲਾਫ ਚੱਲੇ।